ਇਹ ਤਾਂ congress ਪਾਰਟੀ ਤਾਂ ਇੱਕ ਸੈਕੂਲਰ ਪਾਰਟੀ ਹੈ। ਜੋ ਵੀ ਸਾਡੇ ਹਾਈ ਕਮਾਂਡ ਦਾ ਆਦੇਸ਼ ਹੋਊਗਾ, ਜਿਵੇਂ ਹੁਣ ਰਾਹੁਲ ਜੀ ਨਿਕਲੇ ਹੋਏ ਨੇ, ਨਿਆਂ ਯਾਤਰਾ ਤੇ ਨਿਕਲੇ ਹੋਏ ਨੇ, ਉਹਨਾਂ ਦਾ ਹੀ ਏਜੰਡਾ ਲੈ ਕੇ ਅਸੀਂ ਘਰੋਂ ਘਰ ਜਾਵਾਂਗੇ। ਸਰਕਾਰ 'ਚ ਜੇ ਮੈਂ ਜ਼ਿਆਦਾ ਗੱਲ ਨਾ ਕਰਾਂ, ਇੱਕ ਔਰਤ ਹੋਣ ਦੇ ਨਾਤੇ ਜਿੰਨੀ ਔਰਤਾਂ ਨਾਲ ਬਦਸਲੂਕੀ ਹੋਈ ਹੈ ਜਾਂ ਆਪਾਂ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੇ ਸਭ ਤੋਂ ਵੱਧ ਸੰਤਾਪ ਬੀਜੇਪੀ ਦੀ ਸਰਕਾਰ 'ਚ ਭੋਗਿਆ। ਮੈਨੂੰ ਬਹੁਤ ਮਾਣ ਆ congress ਪਾਰਟੀ ਦੇ ਇੱਕ ਇੱਕ ਵਰਕਰ ਤੇ ਕਿ ਜਦ ਜੰਗ ਦਾ ਸਮਾਂ ਹੁੰਦਾ ਨਾ, ਸਾਡੇ ਵਰਕਰ ਆਪ ਹੀ ਤਿਆਰ ਬਰ ਤਿਆਰ ਹੋ ਜਾਂਦੇ ਨੇ, ਉਹਨਾਂ ਨੂੰ ਤਿਆਰ ਕਰਨ ਦੀ ਲੋੜ ਨਹੀਂ ਪੈਂਦੀ। ਵੀਰੇ, ਜਿਹੜਾ ਤਾਂ ਕੇਜਰੀਵਾਲ ਸਾਹਿਬ ਨੂੰ ਭੇਜਿਆ ਗਿਆ, ਇਹ ਤਾਂ ਲੋਕਤੰਤਰ ਦਾ ਘਾਣ ਹੋਇਆ, ਚਾਹੇ ਉਹ ਆਪੋਜ਼ਿਟ ਸਰਕਾਰ 'ਚ ਨੇ, ਕਿਉਂਕਿ ਅਸੀਂ ਰਾਹੁਲ ਜੀ ਤੋਂ ਇੱਕੋ ਗੱਲ ਸਿੱਖੀ ਹੈ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ। dhanaula ਤਾਂ ਆਪਣਾ ਪਰਿਵਾਰ ਹੈ ਜੀ, ਵੱਖੋ ਵੱਖ-ਵੱਖ ਪਰਿਵਾਰਾਂ 'ਚ, ਕਿਉਂਕਿ ਪਿਛਲੇ ਦਿਨੀ ਮੇਰੇ ਤੋਂ ਆਇਆ ਨਹੀਂ ਗਿਆ ਤੇ ਜਿੰਨੇ ਵੀ ਸਾਡੇ ਆਪਦੇ ਪਰਿਵਾਰ ਨੇ, ਉਹਨਾਂ 'ਚ ਕੋਈ ਵੀ ਦੁੱਖ ਸੁੱਖ ਹੋਇਆ ਤਾਂ ਫਿਰ ਮੈਨੂੰ ਗੋਲਡੀ ਜੀ ਨੇ ਮੇਰੀ ਡਿਊਟੀ ਲਾਈ ਸੀਗੀ ਕਿ ਮੈਂ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਮਿਲ ਕੇ ਆਵਾਂ ਜੀ। ਇਹ ਤਾਂ congress ਪਾਰਟੀ ਤਾਂ ਇੱਕ ਸੈਕੂਲਰ ਪਾਰਟੀ ਹੈ। ਜੋ ਵੀ ਸਾਡੇ ਹਾਈ ਕਮਾਂਡ ਦਾ ਆਦੇਸ਼ ਹੋਊਗਾ, ਜਿਵੇਂ ਹੁਣ ਰਾਹੁਲ ਜੀ ਨਿਕਲੇ ਹੋਏ ਨੇ, ਨਿਆਂ ਯਾਤਰਾ ਤੇ ਨਿਕਲੇ ਹੋਏ ਨੇ, ਉਹਨਾਂ ਦਾ ਹੀ ਏਜੰਡਾ ਲੈ ਕੇ ਅਸੀਂ ਘਰੋਂ ਘਰ ਜਾਵਾਂਗੇ, ਕਿਉਂਕਿ ਰਾਹੁਲ ਜੀ ਨੇ ਲੇਡੀਜ਼ ਵਾਸਤੇ ਜੋ ਵੀ ਨਿਆਂ ਰੱਖਿਆ, ਕਿਉਂਕਿ ਤੁਸੀਂ ਦੇਖਿਆ ਬੀਜੇਪੀ ਦੀ ਸਰਕਾਰ ਰਹੀ ਹੈ ਤੇ ਬੀਜੇਪੀ ਦੀ ਸਰਕਾਰ 'ਚ ਜੇ ਮੈਂ ਜ਼ਿਆਦਾ ਗੱਲ ਨਾ ਕਰਾਂ, ਇੱਕ ਔਰਤ ਹੋਣ ਦੇ ਨਾਤੇ ਜਿੰਨੀ ਔਰਤਾਂ ਨਾਲ ਬਦਸਲੂਕੀ ਹੋਈ ਹੈ ਜਾਂ ਆਪਾਂ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੇ ਸਭ ਤੋਂ ਵੱਧ ਸੰਤਾਪ ਬੀਜੇਪੀ ਦੀ ਸਰਕਾਰ 'ਚ ਭੋਗਿਆ। ਇਹੀ ਏਜੰਡੇ ਲੈ ਕੇ ਵੀਰੇ ਅਸੀਂ ਆਪਣੀ congress ਪਾਰਟੀ ਦਾ ਝੰਡਾ ਚੱਕ ਕੇ ਘਰੋਂ ਘਰ ਜਾਵਾਂਗੇ। ਵੀਰੇ, ਜਿਹੜਾ ਤਾਂ ਕੇਜਰੀਵਾਲ ਸਾਹਿਬ ਨੂੰ ਭੇਜਿਆ ਗਿਆ, ਇਹ ਤਾਂ ਲੋਕਤੰਤਰ ਦਾ ਘਾਣ ਹੋਇਆ, ਚਾਹੇ ਉਹ ਆਪੋਜ਼ਿਟ ਸਰਕਾਰ 'ਚ ਨੇ, ਕਿਉਂਕਿ ਅਸੀਂ ਰਾਹੁਲ ਜੀ ਤੋਂ ਇੱਕੋ ਗੱਲ ਸਿੱਖੀ ਹੈ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ। ਉਹਨਾਂ ਨੇ ਆਪਣੇ ਇੱਕ ਇੱਕ ਵਰਕਰ ਨੂੰ ਇਹੀ ਸੋਚ ਤੇ ਅੱਗੇ ਵਧਾਇਆ ਤੇ ਲੋਕਤੰਤਰ ਦਾ ਘਾਣ ਹੋਇਆ ਇੱਕ ਮੌਜੂਦਾ ਸੀਐਮ ਨੂੰ ਪੋਲੀਟੀਕਲ ਵੈਂਡਾਟਾ ਕਰਕੇ, ਚਾਹੇ ਉਹ ਗਲਤ ਨੇ ਚਾਹੇ ਉਹ ਸਹੀ ਨੇ, ਇਹ ਸਰਕਾਰ ਨੇ, ਇਹ ਮਾਨਯੋਗ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਦੇਖਣਾ। ਪਰ ਪੋਲੀਟੀਕਲ ਜਦ ਹੁਣ ਤੁਹਾਨੂੰ ਪਤਾ ਹੈ ਕਿ ਆਗਾਜ਼ ਹੋ ਚੁੱਕਿਆ ਲੋਕ ਸਭਾ ਚੋਣਾਂ ਦਾ, ਆਹ ਟਾਈਮ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਣਾ ਇਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਲੋਕ ਖੁਦ ਹੀ ਦੇਖਣਗੇ। ਤੇ ਰਹੀ ਗੱਲ ਸਹੀ ਗਲਤ ਦੀ, ਜਿਵੇਂ ਮੈਂ ਪਹਿਲਾਂ ਕਿਹਾ, ਇਹ ਤਾਂ ਸੁਪਰੀਮ ਕੋਰਟ ਦਾ ਜਿਵੇਂ ਵੀ ਆਰਡਰ ਹੋਇਆ, ਉਹ ਉਸ ਹਿਸਾਬ ਨਾਲ ਉਹਨਾਂ ਨੇ ਆਪਣਾ ਕੰਮ ਕੀਤਾ ਜੀ। ਜਿਹੜੇ ਗਏ ਨੇ, ਮੈਨੂੰ ਲੱਗਦਾ ਉਹ ਦੱਸ ਸਕਦੇ ਨੇ, ਕਿਉਂਕਿ ਅਸੀਂ ਤਾਂ ਆਪਣੇ ਰਾਹੁਲ ਜੀ ਦਾ ਝੰਡਾ ਚੱਕਿਆ ਹੋਇਆ। ਪ੍ਰਧਾਨ ਜੀ ਰਾਜਾ ਵੜਿੰਗ ਜੀ, ਜਿਵੇਂ ਪੰਜਾਬ 'ਚ ਜਿਵੇਂ ਉਹਨਾਂ ਨੇ congress ਨੂੰ ਅਪਲਿਫਟ ਕੀਤਾ, ਅਸੀਂ ਸਾਰੇ ਜਾਣੇ ਇੱਕ ਪਰਿਵਾਰ ਵਾਂਗੂ ਇਕਜੁੱਟ ਹੋਏ ਹੋਏ ਹਾਂ। ਜਿਹੜੇ ਗਏ ਨੇ ਉਹ ਜ਼ਿਆਦਾ ਦੱਸ ਸਕਦੇ ਨੇ ਕਿ ਉਹ ਕਿਉਂ ਛੱਡ ਕੇ ਗਏ ਨੇ।
ਮੁੱਦੇ ਕੀ?
ਵੀਰ ਜੀ, ਸਭ ਤੋਂ ਵੱਡੀ ਗੱਲ, ਜੋ ਨਿਆਂ ਯਾਤਰਾ ਸਾਡਾ ਲੀਡਰ ਕਰ ਰਿਹਾ ਹੈ, ਪੂਰੇ ਹਿੰਦੁਸਤਾਨ 'ਚ ਉਹਨੇ ਇੰਨੇ ਹਜ਼ਾਰ ਕਿਲੋਮੀਟਰ ਨਿਆਂ ਯਾਤਰਾ ਕੀਤੀ ਹੈ, ਇੱਕ ਇੱਕ ਬੰਦੇ ਦੀ ਆਵਾਜ਼ ਆਪ ਅੱਗੇ ਹੋ ਕੇ ਸੁਣੀ ਹੈ। ਜਿਹੜਾ ਪਹਿਲਾਂ ਤਾਂ ਹੋਊਗਾ ਮੈਨੀਫੈਸਟੋ ਸਾਡੀ ਪਾਰਟੀ ਦਾ, ਉਹ ਅੱਗੇ ਲੈ ਕੇ ਚੱਲਾਂਗੇ। ਤੇ ਰਹੀ ਗੱਲ ਲੋਕ ਸਭਾ, ਜੇ ਸਾਨੂੰ ਟਿਕਟ ਦਿੱਤੀ ਗਈ ਸਾਡੇ ਪਰਿਵਾਰ ਨੂੰ, ਖੰਗੂੜਾ ਪਰਿਵਾਰ ਨੂੰ, ਤਾਂ ਅਸੀਂ ਆਪਣਾ ਮੈਨੀਫੈਸਟੋ ਤਿਆਰ ਕੀਤੀ ਬੈਠੇ ਹਾਂ, ਕਿਉਂਕਿ ਅਸੀਂ ਲੋਕਲ ਹਾਂ। ਲੋਕਲ ਬੰਦੇ ਨੂੰ ਪਤਾ ਹੁੰਦਾ ਵੀਰੇ ਕਿ ਸਾਡੇ ਸੂਬੇ 'ਚ ਕੀ ਘਾਟ ਹੈ ਤੇ ਕੀ ਇੱਥੇ ਹੋਣਾ ਚਾਹੀਦਾ ਹੈ ਤੇ ਕੀ ਹੁਣ ਤੱਕ ਹੋਇਆ ਨਹੀਂ। ਉਹ ਚੀਜ਼ਾਂ ਨੂੰ ਲੈ ਕੇ ਵੀਰੇ ਅਸੀਂ ਅੱਗੇ ਵਧਾਂਗੇ। ਵੀਰ ਜੀ, ਕਈ ਵਾਰ ਐ ਹੁੰਦਾ ਪਰਿਵਾਰ ਜਦ ਵੱਡਾ ਹੁੰਦਾ, ਹੁਣ ਆਪਾਂ ਆਪਣੇ ਛੋਟੇ ਜਿਹੇ ਪਰਿਵਾਰ ਦੀ ਗੱਲ ਲੈ ਕੇ ਚੱਲੀਏ, ਘਰਾਂ 'ਚ ਵੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਗੱਲਾਂ ਤਾਂ ਬਹੁਤ ਨੇ, ਪਰ ਮੈਨੂੰ ਬਹੁਤ ਮਾਣ ਆ congress ਪਾਰਟੀ ਦੇ ਇੱਕ ਇੱਕ ਵਰਕਰ ਤੇ ਕਿ ਜਦ ਜੰਗ ਦਾ ਸਮਾਂ ਹੁੰਦਾ ਨਾ, ਸਾਡੇ ਵਰਕਰ ਆਪ ਹੀ ਤਿਆਰ ਬਰ ਤਿਆਰ ਹੋ ਜਾਂਦੇ ਨੇ, ਉਹਨਾਂ ਨੂੰ ਤਿਆਰ ਕਰਨ ਦੀ ਲੋੜ ਨਹੀਂ ਪੈਂਦੀ। ਹਾਂਜੀ, ਬਿਲਕੁਲ, ਜਿਹੜੀ ਤੁਸੀਂ ਗੱਲ ਪੁੱਛੀ ਹੈ, ਜਿੱਥੇ ਜਿੱਥੇ ਜਾਣਾ ਪਿਆ, ਜੇ ਬਜ਼ੁਰਗ ਹੋਏ ਤਾਂ ਪੈਰੀ ਹੱਥ ਲਾ ਕੇ, ਜੇ ਛੋਟਾ ਹੋਏ ਤਾਂ ਥਾਪੀ ਦੇ ਕੇ ਜ਼ਰੂਰ ਨਾਲ ਮਨਾਵਾਂਗੇ। ਤੇ ਸਾਡਾ ਪੂਰੀ ਮੈਪਿੰਗ ਤਿਆਰ ਹੈ, ਬਟ ਇਹ ਅਸੀਂ ਅਨਾਉਂਸ ਕਰਾਂਗੇ ਆਫੀਸ਼ੀਅਲੀ। ਜੋ ਵੀ ਸਾਡਾ ਅਸੀਂ ਮੈਪਿੰਗ ਕਰੀ ਬੈਠੇ ਹਾਂ, ਅਸੀਂ ਮੈਨੀਫੈਸਟੋ ਇੱਕ ਤਾਂ ਸਰਕਾਰ ਸਾਡੀ ਪਾਰਟੀ ਦਾ ਲੈ ਕੇ ਚੱਲਾਂਗੇ ਹੀ, ਪਰ ਜੋ ਅਸੀਂ ਦੋਨੋਂ ਜੀ ਚਾਹੁੰਦੇ ਹਾਂ ਕਿ ਸੰਗਰੂਰ ਹਲਕੇ ਦੀਆਂ ਕਮੀਆਂ ਜਿਹੜੀਆਂ ਜਿਹੜੀਆਂ ਸਾਨੂੰ ਮਹਿਸੂਸ ਹੋ ਰਹੀਆਂ ਨੇ ਇੱਕ ਵਸਨੀਕ ਹੋਣ ਦੇ ਨਾਤੇ, ਉਹ ਅਸੀਂ ਜ਼ਰੂਰ ਅਸੀਂ ਆਪਣਾ ਸਾਰਾ ਕੁਝ ਤਿਆਰ ਕਰੀ ਬੈਠੇ ਹਾਂ ਤੇ ਆਫੀਸ਼ੀਅਲੀ ਇਹਨੂੰ ਅਸੀਂ ਬਹੁਤ ਜਲਦ ਅਨਾਉਂਸ ਕਰਾਂਗੇ। ਵੀਰੇ, ਮੈਨੂੰ ਤਾਂ ਲੱਗਦਾ ਲੋਕ ਤਾਂ ਹੈ ਹੀ ਨਹੀਂ, ਸਾਡਾ ਤਾਂ ਪਰਿਵਾਰ ਹੈ, ਇੱਕ ਪਰਿਵਾਰ ਵਾਂਗੂ, ਕਿਉਂਕਿ ਅਸੀਂ ਬਾਈ ਇਲੈਕਸ਼ਨ ਇੱਥੇ ਲੜੀ ਹੈ। ਪਹਿਲਾਂ ਜਿਸ ਦਿਨ ਅਸੀਂ ਬਾਈ ਇਲੈਕਸ਼ਨ ਗੋਲਡੀ ਨੂੰ ਕੈਂਡੀਡੇਟ ਬਣਾਇਆ ਗਿਆ, ਸਾਡੀ ਪਾਰਟੀ ਵੱਲੋਂ ਸਾਡੇ ਨਾਲ ਪ੍ਰੋਮਿਸ ਹੋਇਆ ਸੀਗਾ ਕਿ ਤੁਹਾਨੂੰ ਹੀ 2024 ਦੀ ਟਿਕਟ ਦੇਣੀ ਹੈ। ਉਹਦੇ ਤਹਿਤ ਹੀ ਅਸੀਂ 2022 ਤੋਂ ਲੈ ਕੇ ਹੁਣ ਤੱਕ, ਇਹ ਗੱਲ ਜਿਹੜੀ ਮੈਂ ਔਨ ਰਿਕਾਰਡ ਕਹਿ ਰਹੀ ਹਾਂ, ਤੁਸੀਂ ਕਾਈਂਡਲੀ ਫੇਸਬੁੱਕ ਅਕਾਊਂਟਸ ਤੇ ਜ਼ਰੂਰ ਚੈੱਕ ਕਰਿਓ, ਅਸੀਂ ਉਦਣ ਦਾ ਆਪਣਾ ਹਲਕੇ ਦਾ ਕੁਝ ਵੀ ਮਿਸ ਨਹੀਂ ਕੀਤਾ, ਚਾਹੇ ਕੋਈ ਦੁੱਖ ਸੀ ਚਾਹੇ ਕੋਈ ਸੁੱਖ ਸੀ, ਅਸੀਂ ਪਰਿਵਾਰ ਵਾਂਗੂ ਵਿਚਰੇ ਹਾਂ ਤੇ ਲੋਕਾਂ ਨੇ ਵੀ ਸਾਡੇ ਨਾਮ ਤੇ ਪਿਆਰ ਵਾਂਗੂ ਫਤਵਾ ਪੜ੍ਹਨਾ ਹੈ, ਪਰਿਵਾਰ ਵਾਂਗੂ ਪੜ੍ਹਨਾ, ਇਹ ਮੈਨੂੰ ਮਾਣ ਹੈ।